ਕੋਈ ਮਜਬੂਰੀ ਨਹੀਂ ਤੁਸੀਂ
ਉੱਥੇ ਜਾਂ ਤਾਂ ਰਾਜਨੀਤਿਕ
ਤੁਸੀਂ ਏਦਾਂ ਕਰੋ ਰੋਡ ਖੋਲੋ ਆਪਾਂ ਹੁਣੀ ਬਹਿ ਜੰਨੇ ਆ ਦੋ ਮਿੰਟ ਨਹੀਂ ਨਹੀਂ ਬਸ ਇਹ ਇੱਕ ਮਿੰਟ ਯਾਰ ਤੁਹਾਡੀ ਮਰਜ਼ੀ ਆ ਮੈਂ ਨਹੀਂ ਕਹਿੰਦਾ ਮੈਂ ਨਹੀਂ ਕਹਿੰਦਾ ਵੀਰ ਮੈਂ ਤੁਹਾਡੇ ਨਾਲ ਆ ਮੈਂ ਆਉਂਦੇ ਹੀ ਕਹਤਾ ਪ੍ਰਧਾਨ ਜੀ ਨੂੰ ਮੈਂ ਇੱਕ ਮਿੰਟ ਵੀਰ ਇੱਕ ਮਿੰਟ ਪੂਰੀ ਗੱਲ ਹੋਣ ਦੇ ਆ ਵੀ ਸੁਣ ਲਓ ਆ ਵੀ ਸੁਣ ਲਓ ਆ ਮੁੰਡਾ ਵੀ ਸੀਗਾ ਠੀਕ ਹੈ ਤੁਸੀਂ ਬੜੇ ਸੀਗੇ ਮੈਂ ਆਉਂਦੇ ਹੀ ਕਿਹਾ ਮੈਂ ਆ ਗਿਆ ਕਿਉਂਕਿ ਸਵੇਰੇ ਉੱਥੇ ਛੇ ਘੰਟੇ ਜਾਮ ਲੱਗਾ ਰਿਹਾ ਕੀਰਤਪੁਰ ਸਾਹਿਬ ਜੀ ਬਿਲਕੁਲ ਡਾਕਟਰਸ ਫਸੇ ਰਹੇ ਡੈੱਡ ਬੋਡੀਜ਼ ਫਸੀਆਂ ਰਹੀਆਂ ਬਹੁਤ ਕੁਝ ਹੋਇਆ ਹੁਣ ਕੀ ਹੋਇਆ ਕਿ ਜਦੋਂ ਉਧਰੋਂ ਟ੍ਰੈਫਿਕ ਚੱਲਿਆ ਹਲੇ ਅਸੀਂ ਖਿਲਾ ਰਹੇ ਹਾਂ ਟ੍ਰੈਫਿਕ ਰੈਗੂਲੇਟ ਕਰ ਰਹੇ ਮੁੜ ਕੇ ਇੱਥੇ ਲੱਗ ਗਿਆ ਮੈਂ ਤੇ ਆਉਂਦੇ ਕਿਹਾ ਬ੍ਰਦਰ ਮੈਂ ਤੁਹਾਡੀ ਸਾਰੀ ਗੱਲ ਸੁਣਦਾ ਮੈਂ ਹਲੇ ਤੱਕ ਮਿਲਿਆ ਵੀ ਨਹੀਂ ਇਹਨਾਂ ਨੂੰ ਮੈਂ ਤੇ ਆਉਂਦੇ ਕਿਹਾ ਮੈਂ ਕਿਹਾ ਵੀਰ ਤੁਸੀਂ ਖੋਲ੍ਹ ਲਓ ਟ੍ਰੈਫਿਕ ਪਬਲਿਕ ਨੂੰ ਅਹ, ਰਸਤਾ ਦੇ ਦਿਓ ਆਪਾਂ ਬੈਠੇ ਆ ਹੁਣੀ ਆਪਾਂ ਬੈਠ ਕੇ ਗੱਲ ਕਰਦੇ ਹੈਗੇ ਆ ਜਿਹੜੀ ਵੀ ਗੱਲ ਹੈ ਆਪਾਂ ਹੱਲ ਲੱਭ ਲੈਂਦੇ ਆ ਮੇਰਾ ਤਾਂ ਇਹੀ ਬੇਨਤੀ ਹੈਗੀ ਆ ਕਿ ਤੁਸੀਂ ਇੱਕ ਵਾਰੀ ਟ੍ਰੈਫਿਕ ਰੈਗੂਲੇਟ ਕਰ ਦਿਓ ਪਬਲਿਕ ਜਿਹੜੀ ਹੈਗੀ ਉਹ ਜਾਵੇ ਮੈਂ ਕਿਤੇ ਨਹੀਂ ਚੱਲਿਆ ਮੈਂ ਇੱਥੇ ਆ ਐਸਐਚਓ ਵੀ ਇੱਥੇ ਆ ਥਾਣਾ ਵੀ ਇੱਥੇ ਆ
ਪਹਿਲਾਂ ਆਪਾਂ ਆਪਾਂ ਕਰਨਾ ਇੱਧਰ ਸਰ ਆਪਾਂ ਦੇਖੋ ਆਪਾਂ
ਦਸ ਵਜੇ ਦਾ ਠੀਕ ਹੈ ਅਗਰ ਦਸ ਤੋਂ ਬਾਅਦ ਗਿਆਰਾਂ ਵਜੇ ਅਸੀਂ ਕਹਿੰਦੇ ਆ ਫਿਰ ਅਸੀਂ ਦਸ ਵਜੇ ਤੱਕ ਹੀ ਹੈ।
ਨਹੀਂ ਦਸ ਵਜੇ ਕਿਹਾ ਭਾਜੀ
ਦਸ ਵਜੇ ਤੱਕ ਤਾਂ ਜਿਹੜੀ ਬਣਦੀ
ਤੁਹਾਡੀ ਜ਼ਿੰਮੇਵਾਰੀ ਬਣੀ ਹੈ ਜੀ ਸਾਰੇ ਭਾਈਚਾਰੇ ਵੱਲੋਂ ਤੁਹਾਡੀ ਜ਼ਿੰਮੇਵਾਰੀ ਬਣੀ ਸਾਡੀ ਜ਼ਿੰਮੇਵਾਰੀ ਪਹਿਲਾਂ ਸਰ ਆਇਓ ਸਰ
ਸਾਡੀ ਇਹ ਸਾਡੇ ਪ੍ਰਧਾਨ ਜੀ ਆ ਭਾਜੀ ਕੋਈ ਨਹੀਂ ਪਤਾ ਕੀ ਹੈ ਇਹ ਸਾਡੇ ਪ੍ਰਧਾਨ ਜੀ ਹੈ
ਮੈਂ ਮੈਨੂੰ ਪਤਾ ਭਾਜੀ
ਪ੍ਰਧਾਨ ਜੀ ਇਹ
ਕੋਈ ਨਹੀਂ ਜ਼ਿੰਮੇਵਾਰੀ ਤੁਹਾਡੀ ਹੋਣੀ ਫਿਰ ਦਸ ਵਜੇ
ਕੱਲ ਦਸ ਵਜੇ ਤੱਕ ਇੱਥੇ ਤੁਹਾਡੇ ਕੋਲ ਕੁਝ ਵੀ ਹੁੰਦਾ ਪਰਚਾ ਹੁੰਦਾ ਮਾਫੀ ਮੰਗਦਾ ਜੋ ਤੁਹਾਡਾ ਫੈਸਲਾ ਕੋਈ ਨਹੀਂ ਪੁੱਛ ਲਾਂਗੇ ਜੋ ਤੁਹਾਡਾ ਜੋ ਜੋ ਤੁਹਾਡਾ ਫੈਸਲਾ ਹੋਊਗਾ
ਪੁੱਛ ਲਓ
ਡਿਪਟੀ ਸਾਹਿਬ ਦੱਸੋ ਕੱਲ ਦਸ ਵਜੇ ਤੱਕ ਹੋ ਜਾਊਗਾ ਜੀ ਜੇ ਤੁਸੀਂ ਮੇਰੀ ਗੱਲ ਸੁਣੋ ਜੇ ਤਾਂ ਹੋਊਗਾ ਤਾਂ ਤੁਸੀਂ ਪੱਕਾ ਵਿਸ਼ਵਾਸ ਦਿਓ
ਜੋ ਕੱਲ ਨੂੰ ਕੁਝ ਗਿਆਰਾਂ
ਮੈਂ ਕਹਿੰਦਾ ਮੈਂ ਮੁੜ ਕੇ ਤੁਹਾਡੇ ਨਾਲ ਗੱਲ ਹੀ ਨਹੀਂ ਕਰੂੰਗਾ ਦੂਜੀ
ਤੁਹਾਡੇ ਕੋਲ ਜੋ ਵੀ ਦਾ ਆਪਸੀ ਤੁਹਾਡੀ ਮਨ ਹੋਇਆ ਤੁਹਾਡਾ ਮਾਫ ਕਰਨਾ ਮਾਫ ਕਰ ਦਿਓ ਨਹੀਂ ਕਾਰਵਾਈ ਹੋ ਜੂਗੀ ਕੱਲ ਗਿਆਰਾਂ ਵਜੇ ਤੱਕ।